ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਕਿ ਸਮਰਾਲੇ ਦੇ ਵਿੱਚ ਇੱਕ ਚੀਤਾ ਦੇਖਿਆ ਗਿਆ, ਜਿਸ ਤੋਂ ਬਾਅਦ ਕਿਹਾ ਗਿਆ ਕਿ ਵਿਭਾਗ ਕਾਫੀ ਉੱਥੇ ਸਰਗਰਮ ਹੋਇਆ, ਪਰ ਹਲੇ ਤੱਕ 240 ਘੰਟੇ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ, ਪਰ ਹਲੇ ਵੀ ਵਿਭਾਗ ਦੇ ਹੱਥ ਖਾਲੀ ਨੇ। ਕਹਿ ਸਕਦੇ ਹਾਂ ਕਿ ਵਿਭਾਗ ਸੁਸਤ ਤੇ ਚੀਤਾ ਚੁਸਤ। ਜੀ ਹਾਂ, ਹੁਣ ਹਾਲ ਹੀ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਇਹ ਚੀਤਾ ਸੀ ਉਹ ਮਾਛੀਵਾੜਾ ਸਾਹਿਬ ਦੇ ਵਿੱਚ ਦਾਖਲ ਕਰ ਗਿਆ। ਕਿਹਾ ਜਾ ਰਿਹਾ ਹੈ ਕਿ ਕਈ ਮਹੱਲਿਆਂ ਦੇ ਵਿੱਚ ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮੀਆਂ ਮਹੱਲੇ ਦੇ ਵਿੱਚ ਵੀ ਇੱਕ ਤਸਵੀਰ ਜਿਹੜੀ ਕਿ ਸਾਂਝੀ ਕੀਤੀ ਗਈ ਹੈ, ਵੀਡੀਓ, ਜਿਹੜੇ ਕਿ ਘਰਾਂ ਦੇ ਬਾਹਰ ਕੈਮਰੇ ਲੱਗੇ ਹੋਏ ਸੀ, ਉਸ ਦੇ ਵਿੱਚ ਚੀਤੇ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਇਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਚੋਪੜਾ ਸਕੂਲ ਦੇ ਬਾਹਰ ਜਿਹੜਾ ਕਿ ਇਸ ਚੀਤੇ ਨੂੰ ਦੇਖਿਆ, ਉਸ ਦੀ ਤਸਵੀਰ ਵੀ ਸਾਹਮਣੇ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਜਿਸ ਤਰੀਕੇ ਦੇ ਨਾਲ ਚੀਤੇ ਨੂੰ ਫੜਨ ਵਾਸਤੇ ਵਿਭਾਗ ਕਾਫੀ ਸਰਗਰਮੀ ਦਿਖਾ ਰਿਹਾ ਸੀ, ਕਿਉਂਕਿ ਇਹ ਚੀਤਾ ਪਹਿਲਾਂ ਸਮਰਾਲੇ ਦੇ ਵਿੱਚ ਰਿਹਾ, ਪਰ ਹੁਣ ਸਮਰਾਲੇ ਤੋਂ ਉਹ ਮਾਛੀਵਾੜਾ ਸਾਹਿਬ ਦੇ ਵਿੱਚ ਦਖਲ ਕਰ ਗਿਆ, ਜਿਸ ਦੇ ਚੱਲਦੇ ਉਸ ਦੀਆਂ ਵੱਖ-ਵੱਖ ਤਸਵੀਰਾਂ ਸਾਹਮਣੇ ਆਈਆਂ ਨੇ। ਮੀਆਂ ਮਹੱਲੇ ਤੋਂ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਤੁਹਾਨੂੰ ਉਹ ਵੀ ਵੀਡੀਓ ਦਿਖਾਉਣੇ ਆ ਤੇ ਨਾਲ ਹੀ ਵੀਡੀਓ ਤਸਵੀਰਾਂ ਦਿਖਾਵਾਂਗੇ, ਜਿਹੜਾ ਕਿ ਚੋਪੜਾ ਸਕੂਲ ਦੇ ਬਾਹਰ ਵੀ ਜਿਹੜਾ ਚੀਤੇ ਨੂੰ ਦੇਖਿਆ ਗਿਆ, ਤਸਵੀਰਾਂ ਜਿਹੜੀਆਂ ਕੈਦ ਹੋਈਆਂ ਨੇ। ਤੇ ਅੱਗੇ ਅਸੀਂ ਗੱਲ ਕਰਾਂਗੇ ਕਿ ਆਖਰ ਕਿੰਨਾ ਸਮਾਂ ਹੋ ਗਿਆ, ਪਰ ਹਾਲੇ ਤੱਕ ਵਿਭਾਗ ਦੇ ਹੱਥ ਖਾਲੀ ਦੇ ਖਾਲੀ ਨੇ। ਕੀ ਉਡੀਕ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਜਾਨੀ ਨੁਕਸਾਨ ਹੋਵੇਗਾ ਉਦੋਂ ਹੀ ਇਸ ਤੇ ਕਾਬੂ ਕੀਤਾ ਜਾਵੇਗਾ? ਆਖਰ ਕੀ ਸੀ ਪੂਰਾ ਮਸਲਾ, ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰ ਲੈਂਦੇ ਹਾਂ ਇਹਨਾਂ ਤਸਵੀਰਾਂ ਤੇ। ਸੋ ਤਸਵੀਰਾਂ ਤੁਸੀਂ ਦੇਖ ਚੁੱਕੇ ਹੋ, ਇਹ ਤਸਵੀਰਾਂ ਮਾਛੀਵਾੜਾ ਸਾਹਿਬ ਦੀਆਂ ਨੇ, ਜਿੱਥੇ ਕਿ ਚੀਤੇ ਨੂੰ ਦੇਖਿਆ ਗਿਆ, ਜਿਸ ਤੋਂ ਬਾਅਦ ਲੋਕ ਜਿਹੜੇ ਸਹਿਮੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਚੀਤਾ ਵਿਭਾਗ ਦੇ ਹੱਥ ਨਹੀਂ ਲੱਗ ਰਿਹਾ, ਲਗਾਤਾਰ ਇਲਾਕਿਆਂ ਦੇ ਵਿੱਚ ਉਹ ਜਾਂਦਾ ਨਜ਼ਰ ਆ ਰਿਹਾ। ਇਸ ਕਰਕੇ ਲੋਕਾਂ ਦੇ ਵਿੱਚ ਵੀ ਸਨਸਨੀ ਫੈਲੀ ਹੋਈ ਹੈ, ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਬੱਚੇ ਸਕੂਲ ਵੀ ਜਾਂਦੇ ਨੇ, ਬੱਚੇ ਬਾਹਰ ਵੀ ਨਿਕਲਦੇ ਨੇ, ਖੇਡਦੇ ਵੀ ਨੇ। ਉੱਥੇ ਹੀ ਜੇਕਰ ਇਸ ਤਰੀਕੇ ਦੇ ਨਾਲ ਚੀਤੇ ਤੇ ਕਾਬੂ ਨਹੀਂ ਪਾਇਆ ਗਿਆ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਜਾਨੀ ਨੁਕਸਾਨ ਕਰ ਦੇਵੇ, ਜਿਸ ਦੇ ਚੱਲਦੇ ਲਗਾਤਾਰ ਲੋਕ ਉਹ ਸਹਿਮੇ ਹੋਏ ਨੇ। ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਲੁਧਿਆਣਾ ਦੇ ਵਿਭਾਗ ਦੀ, ਜੰਗਲਾਤ ਵਿਭਾਗ ਦੇ ਅਧਿਕਾਰੀ ਦੀ ਗੱਲ ਕੀਤੀ ਜਾਵੇ, ਕਿਉਂਕਿ ਪਹਿਲਾਂ ਇਹ ਸਮਰਾਲੇ ਦੇ ਵਿੱਚ ਦੇਖਿਆ ਗਿਆ ਸੀ। ਕਿਹਾ ਜਾ ਰਿਹਾ ਕਿ ਸਮਰਾਲੇ ਦੇ ਵਿੱਚ 240 ਘੰਟੇ ਤੋਂ ਵੱਧ ਦਾ ਸਮਾਂ ਚੀਤਾ ਉੱਥੇ ਰਿਹਾ, ਪਰ ਹਾਲੇ ਤੱਕ ਵੀ ਜਿਹੜਾ ਚੀਤੇ ਨੂੰ ਉਹ ਨਹੀਂ ਫੜਿਆ ਗਿਆ। ਹਾਲਾਂਕਿ ਵਿਭਾਗ ਦੇ ਵੱਲੋਂ ਇੱਕ ਵੱਖਰੇ ਪਿੰਜਰੇ ਵੀ ਬਣਾਏ ਗਏ ਤਾਂ ਕਿ ਇਸ ਚੀਤੇ ਨੂੰ ਫੜਿਆ ਜਾਵੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਪਿੰਜਰੇ ਦੇ ਵਿੱਚ ਬੱਕਰੀ ਦਾ ਮਾਸ ਵੀ ਰੱਖਿਆ ਗਿਆ ਤਾਂ ਕਿ ਚੀਤਾ ਬੱਕਰੀ ਦੇ ਮਾਸ ਦੇ ਲਾਲਚ ਵਿੱਚ ਆ ਕੇ ਉਸ ਪਿੰਜਰੇ ਵਿੱਚ ਕੈਦ ਹੋ ਜਾਵੇ, ਪਰ ਹਾਲੇ ਤੱਕ ਵੀ ਜਿਹੜਾ ਚੀਤਾ ਉਹ ਨਹੀਂ ਫੜਿਆ ਗਿਆ ਅਤੇ ਚੀਤਾ ਆਪਣੀ ਤੇਜ਼ੀ ਦਿਖਾਉਂਦਾ ਹੋਇਆ ਆਪਣੀ ਤੇਜ਼ੀ ਚਾਲ ਦੇ ਨਾਲ ਨਾਲ ਦੇ ਇਲਾਕਿਆਂ, ਨਾਲ ਦੇ ਸ਼ਹਿਰਾਂ ਦੇ ਵਿੱਚ ਦਾਖਲ ਹੋ ਰਿਹਾ, ਜਿਸ ਕਰਕੇ ਲੋਕ ਕਾਫੀ ਸਹਿਮੇ ਹੋਏ ਨੇ। ਸੋ ਦੱਸ ਦਈਏ ਕਿ ਪਿਛਲੇ 240 ਘੰਟਿਆਂ ਤੋਂ ਚੀਤੇ ਦੀ ਭਾਲ ਕਰ ਰਹੇ ਨੇ ਜਿਹੜੇ ਲੁਧਿਆਣਾ ਵਿੱਚ ਜੰਗਲਾਤ ਵਿਭਾਗ ਦੇ ਅਧਿਕਾਰੀ ਨੇ। ਚੀਤੇ ਨੂੰ ਫੜਨ ਲਈ ਅਧਿਕਾਰੀ ਨੇ ਪਿਛਲੇ 6 ਦਿਨਾਂ ਤੋਂ ਸਮਰਾਲਾ ਦੇ ਪਿੰਡ ਮਜਾਲੀਆ ਕਲਾਂ ਦੇ ਵਿੱਚ ਡੇਰੇ ਲਾਏ ਹੋਏ ਨੇ। ਹੁਣ ਚੀਤੇ ਨੂੰ ਫੜਨ ਲਈ ਦੋ ਪਿੰਜਰੇ ਅਤੇ ਦੋ ਐਂਟੀ ਸਮੋਗ ਕੈਮਰੇ ਵੀ ਲਗਾਏ ਗਏ। ਤਸਵੀਰਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਚੱਲ ਰਹੀਆਂ ਨੇ ਕਿ ਉਹ ਪਿੰਜਰੇ ਨੇ ਜਿਸ ਦੇ ਵਿੱਚ ਚੀਤੇ ਨੂੰ ਫੜਨ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਵਿਭਾਗ ਦੇ ਵੱਲੋਂ। ਫਿਲਹਾਲ ਜੰਗਲਾਤ ਵਿਭਾਗ ਦੇ ਅਧਿਕਾਰੀ ਇਸ ਨੂੰ ਫੜਨ ਦੇ ਵਿੱਚ ਸੁਸਤ ਨਜ਼ਰ ਆ ਰਹੇ ਨੇ, ਜਦੋਂ ਕਿ ਚੀਤਾ ਚੁਸਤ ਦਰੁਸਤ ਹੋ ਕੇ ਅਫਸਰਾਂ ਤੋਂ ਦੋ ਕਦਮ ਅੱਗੇ ਲੁਕਿਆ ਹੋਇਆ। ਕੁਝ ਲੋਕਾਂ ਨੇ ਕਿਹਾ ਸਮਰਾਲਾ ਦੇ ਵਿੱਚ ਕਿ ਇਸ ਨੂੰ ਜਿਹੜਾ ਖੇਤਾਂ ਦੇ ਵਿੱਚ ਦੇਖਿਆ, ਖੇਤਾਂ ਦੇ ਵਿੱਚ ਉਸਦੇ ਪੰਜੇ ਦੇ ਨਿਸ਼ਾਨ ਦੇਖੇ ਗਏ ਸਨ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਹਾਲੇ ਤੱਕ ਜਿਹੜਾ ਚੀਤਾ ਉਹ ਕਾਬੂ ਨਹੀਂ ਆਇਆ ਗਿਆ, ਕਿਉਂਕਿ ਪਹਿਲਾਂ ਵੀ ਦੇਖਿਆ ਗਿਆ 2-3 ਦਿਨ ਪਹਿਲਾਂ ਧੁੰਦ ਸੀ, ਜਿਸ ਦੇ ਕਾਰਨ ਇਹ ਜਿਹੜੀ ਫੁਟੇਜ ਆ ਉਹ ਹਾਸਲ ਨਹੀਂ ਹੋ ਸਕੀ। ਅਤੇ ਚੀਤਾ ਹੁਣ ਦੱਸਿਆ ਜਾ ਰਿਹਾ ਕਿ ਮਾਛੀਵਾੜਾ ਦੇ ਵਿੱਚ ਦੇਖਿਆ ਗਿਆ, ਮਾਛੀਵਾੜਾ ਸਾਹਿਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਮੀਆਂ ਮਹੱਲੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਜਿਹੜੇ ਕਿ ਚੋਪੜਾ ਸਕੂਲ ਹੈ ਉਸਦੇ ਬਾਹਰ ਵੀ ਜਿਹੜੀ ਕਿ ਇੱਕ ਤਸਵੀਰ ਸਾਹਮਣੇ ਆਈ ਹੈ, ਜਿਹਦੇ ਵਿੱਚ ਦੇਖਿਆ ਗਿਆ ਕਿ ਜਿਹੜਾ ਚੀਤਾ ਆਪਣੀ ਜਿਹੜੀ ਤੇਜ਼ ਚਾਲ ਦੇ ਨਾਲ ਅੱਗੇ ਵਧਦਾ ਨਜ਼ਰ ਆ ਰਿਹਾ, ਜਿਸ ਦੇ ਕਰਕੇ ਲੋਕ ਕਾਫੀ ਸਹਿਮੇ ਹੋਏ ਨੇ। ਲਗਾਤਾਰ ਕਿਹਾ ਜਾ ਰਿਹਾ ਕਿ ਆਖਰ ਵਿਭਾਗ ਕਦੋਂ ਤੱਕ ਚੀਤੇ ਨੂੰ ਫੜਨ ਦੇ ਵਿੱਚ ਕਾਮਯਾਬ ਹੋਵੇਗਾ? ਕੀ ਵਿਭਾਗ ਕਿਸੇ ਦਾ ਜਾਨੀ ਨੁਕਸਾਨ ਹੋਣ ਦੀ ਉਡੀਕ ਕਰ ਰਿਹਾ ਕਿ ਜਦੋਂ ਕੋਈ ਜਾਨੀ ਨੁਕਸਾਨ ਹੋ ਗਿਆ ਤਾਂ ਉਸ ਤੋਂ ਬਾਅਦ ਹੀ ਜਿਹੜਾ ਵਿਭਾਗ ਹੋਰ ਜ਼ਿਆਦਾ ਸਰਗਰਮ ਹੋਵੇਗਾ? ਕਿਉਂਕਿ ਲਗਾਤਾਰ ਚੀਤੇ ਦੀਆਂ ਤਸਵੀਰਾਂ ਦੇਖ ਕੇ ਜਾਂ ਆਪਣੇ ਇਲਾਕੇ ਦੇ ਵਿੱਚ ਦੇਖ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਆਪਣੇ ਬੱਚਿਆਂ ਨੂੰ ਲੈ ਕੇ ਵੀ ਜਿਹੜੇ ਲੋਕ ਨੇ, ਮੁਹੱਲੇ ਵਾਲੇ ਨੇ, ਉਹ ਕਾਫੀ ਚਿੰਤਤ ਨਜ਼ਰ ਆ ਰਹੇ ਨੇ। ਬਿਊਰੋ ਰਿਪੋਰਟ, ਪੰਜ ਆਬ ਚੈਨਲ।